ਸਮਾਰਕ ਇੱਕ ਬਣੀ ਹੋਈ ਆ। ਤੁਹਾਨੂੰ ਦੱਸ ਦਿੰਦੇ ਆ ਕਿ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਦੀ ਅਸੀਂ ਗੱਲ ਕਰ ਲਈਏ ਤਾਂ ਸਤਿਗੁਰ ਸ੍ਰੀ ਰਾਮ ਸਿੰਘ ਜੀ, ਸਤਿਗੁਰ ਰਾਮ ਸਿੰਘ ਜੀ ਜਿਨ੍ਹਾਂ ਵੱਲੋਂ ਇੱਕ ਲਹਿਰ ਚਲਾਈ ਗਈ ਸੀ, ਕੂਕੇ ਲਹਿਰ ਚਲਾਈ ਗਈ ਸੀ, ਤਾਂ ਉਸ ਟਾਈਮ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਛਿਆਹਠ ਦੇ ਕਰੀਬ ਜਿਹੜੇ ਨਾਮਧਾਰੀ ਸਿੰਘ ਸ਼ਹੀਦ ਹੁੰਦੇ ਆ ਤੇ ਉਹਨਾਂ ਦੀ ਸ਼ਹੀਦੀ ਜਿਹੜੀ ਯਾਦਗਾਰ ਹੁਣ ਇੱਥੇ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਸਮਾਰਕ ਇੱਕ ਬਣੀ ਹੋਈ ਆ, ਖੰਡਾ ਇੱਕ ਬਣਿਆ ਹੋਇਆ ਤੇ ਖੰਡੇ ਦੇ ਵਿੱਚ ਤੁਸੀਂ ਹੋਲ ਦੇਖ ਸਕਦੇ ਹੋ, ਜਿਹੜੇ ਹੋਲ ਨੇ ਪੂਰੇ ਜਿਹੜੇ ਛਿਆਹਠ ਹੋਲ ਜਿਹੜੇ ਬਣੇ ਹੋਏ ਨੇ ਤੇ ਜਿਹੜਾ ਇਹਨਾਂ ਤੁਸੀਂ ਸਾਈਜ਼ ਦੇਖ ਸਕਦੇ ਹੋ, ਵੱਡਾ ਛੋਟਾ ਵੱਡਾ ਛੋਟਾ। ਇਹ ਕਿਉਂ ਆ? ਕਿਉਂਕਿ ਇਹ ਉਹਨਾਂ ਦੀ ਏਜ ਦੇ ਹਿਸਾਬ ਦੇ ਨਾਲ ਜਿਹੜੇ ਨਾਮਧਾਰੀ ਸਿੰਘ ਉਸ ਟਾਈਮ ਸ਼ਹੀਦ ਹੋਏ ਸੀ, ਉਹਨਾਂ ਦੀ ਏਜ ਦੇ ਹਿਸਾਬ ਦੇ ਨਾਲ ਜਿਹੜੇ ਇਹ ਹੋਲ ਇਸ ਖੰਡੇ ਦੇ ਵਿੱਚ ਬਣਾਏ ਗਏ ਨੇ। ਨਾਮਧਾਰੀ ਜਿਹੜੀ ਸਿੰਘ ਸ਼ਹੀਦ ਹੋਏ ਸੀ ਉਸ ਟਾਈਮ, ਉਹਨਾਂ ਦੀ ਸ਼ਹੀਦੀ ਜਿਹੜੀ ਸਮਾਰਕ ਇੱਥੇ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਇਸ ਸਮਾਰਕ ਨੂੰ ਦੇਖਣ ਦੇ ਲਈ ਆਉਂਦੇ ਨੇ ਤੇ ਇੱਕ ਤੁਸੀਂ ਦੇਖ ਸਕਦੇ ਹੋ ਜੋਤ ਵੀ ਇੱਥੇ ਜਗਦੀ ਹੈ। ਸਤਿ ਸ੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾ। ਦੋਸਤੋ, ਅੱਜ ਮਲੇਰਕੋਟਲਾ ਦੀ ਧਰਤੀ ਤੇ ਖੜੇ ਆ। ਮਲੇਰਕੋਟਲਾ ਦੀ ਜੇ ਅਸੀਂ ਗੱਲ ਕਰੀਏ ਤਾਂ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਜਿਹੜਾ ਮਲੇਰਕੋਟਲਾ ਦੀ ਧਰਤੀ ਦਾ ਜ਼ਿਕਰ ਹੁੰਦਾ ਤੇ ਬਹੁਤ ਸਾਰੇ ਜਿਹੜੇ ਇੱਥੇ ਸ਼ਹੀਦੀ ਸਮਾਰਕਾਂ ਬਣੀਆਂ ਹੋਈਆਂ ਨੇ ਤੇ ਅੱਜ ਜਿਸ ਸਮਾਰਕ ਦੇ ਵਿੱਚ ਅਸੀਂ ਖੜੇ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੇਰੀ ਬਾਈਕ ਸਾਈਡ ਜਿਹੜੀ ਸਮਾਰਕ ਇੱਕ ਬਣੀ ਹੋਈ ਆ। ਤੁਹਾਨੂੰ ਦੱਸ ਦਿੰਦੇ ਆ ਕਿ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਦੀ ਅਸੀਂ ਗੱਲ ਕਰ ਲਈਏ ਤਾਂ ਸਤਿਗੁਰ ਸ੍ਰੀ ਰਾਮ ਸਿੰਘ ਜੀ, ਸਤਿਗੁਰ ਰਾਮ ਸਿੰਘ ਜੀ ਜਿਨ੍ਹਾਂ ਵੱਲੋਂ ਇੱਕ ਲਹਿਰ ਚਲਾਈ ਗਈ ਸੀ, ਕੂਕੇ ਲਹਿਰ ਚਲਾਈ ਗਈ ਸੀ, ਤਾਂ ਉਸ ਟਾਈਮ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਛਿਆਹਠ ਦੇ ਕਰੀਬ ਜਿਹੜੇ ਨਾਮਧਾਰੀ ਸਿੰਘ ਸ਼ਹੀਦ ਹੁੰਦੇ ਆ ਤੇ ਉਹਨਾਂ ਦੀ ਸ਼ਹੀਦੀ ਜਿਹੜੀ ਯਾਦਗਾਰ ਹੁਣ ਇੱਥੇ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਸਮਾਰਕ ਇੱਕ ਬਣੀ ਹੋਈ ਆ, ਖੰਡਾ ਇੱਕ ਬਣਿਆ ਹੋਇਆ ਤੇ ਖੰਡੇ ਦੇ ਵਿੱਚ ਤੁਸੀਂ ਹੋਲ ਦੇਖ ਸਕਦੇ ਹੋ, ਜਿਹੜੇ ਹੋਲ ਨੇ ਪੂਰੇ ਜਿਹੜੇ ਛਿਆਹਠ ਹੋਲ ਜਿਹੜੇ ਬਣੇ ਹੋਏ ਨੇ ਤੇ ਜਿਹੜਾ ਇਹਨਾਂ ਤੁਸੀਂ ਸਾਈਜ਼ ਦੇਖ ਸਕਦੇ ਹੋ, ਵੱਡਾ ਛੋਟਾ ਵੱਡਾ ਛੋਟਾ। ਇਹ ਕਿਉਂ ਆ? ਕਿਉਂਕਿ ਇਹ ਉਹਨਾਂ ਦੀ ਏਜ ਦੇ ਹਿਸਾਬ ਦੇ ਨਾਲ ਜਿਹੜੇ ਨਾਮਧਾਰੀ ਸਿੰਘ ਉਸ ਟਾਈਮ ਸ਼ਹੀਦ ਹੋਏ ਸੀ, ਉਹਨਾਂ ਦੀ ਏਜ ਦੇ ਹਿਸਾਬ ਦੇ ਨਾਲ ਜਿਹੜੇ ਇਹ ਹੋਲ ਇਸ ਖੰਡੇ ਦੇ ਵਿੱਚ ਬਣਾਏ ਗਏ ਨੇ। ਤੇ ਜਦੋਂ ਕਿ ਸਤਿਗੁਰ ਰਾਮ ਸਿੰਘ ਜੀ ਵੱਲੋਂ ਇੱਕ ਕੂਕਾ ਲਹਿਰ ਚੱਲੀ ਸੀ, ਜਿਸ ਵਿੱਚ ਅੰਗਰੇਜ਼ੀ ਹਕੂਮਤਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਉਹ ਵਿੱਢੀ ਗਈ ਸੀ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਕਈ ਬੁੱਚੜਖਾਨੇ ਖੋਲ੍ਹੇ ਗਏ ਸੀ। ਸੋ ਉਹ ਪੰਜਾਬੀਆਂ ਨੂੰ ਜਿਹੜਾ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਉਹਨਾਂ ਦਾ ਜਿਹੜਾ ਅਹਿਮ ਯੋਗਦਾਨ ਇਸ ਚੀਜ਼ ਦੇ ਵਿੱਚ ਰਿਹਾ ਤੇ ਉਸ ਟਾਈਮ ਜਿਹੜਾ ਅੰਗਰੇਜ਼ੀ ਹਕੂਮਤਾਂ ਵੱਲੋਂ ਅਠਾਰਾਂ ਸੌ ਬਹੱਤਰ ਦੇ ਵਿੱਚ ਸਤਾਰਾਂ ਜਨਵਰੀ ਨੂੰ ਜਿਹੜਾ ਛਿਆਹਠ ਦੇ ਕਰੀਬ ਨਾਮਧਾਰੀ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਉਹਨਾਂ ਦੀ ਸ਼ਹੀਦੀ ਜਿਹੜੀ ਹੋਈ ਸੀ ਉਸ ਟਾਈਮ ਤੇ ਉਹਨਾਂ ਦੀ ਜਿਹੜੀ ਯਾਦਗਾਰ ਇੱਥੇ ਬਣੀ ਹੋਈ ਹੈ। ਇਸ ਟਾਈਮ ਜਿਹੜਾ ਅਸੀਂ ਮਲੇਰਕੋਟਲਾ ਦੇ ਵਿੱਚ ਖੜ੍ਹੇ ਹਾਂ, ਉੱਥੋਂ ਦਾ ਜਿਹੜਾ ਸ਼ਹੀਦੀ ਸਮਾਰਕ ਬਣੀ ਹੋਈ ਹੈ। ਨਾਮਧਾਰੀ ਜਿਹੜੀ ਸਿੰਘ ਸ਼ਹੀਦ ਹੋਏ ਸੀ ਉਸ ਟਾਈਮ, ਉਹਨਾਂ ਦੀ ਸ਼ਹੀਦੀ ਜਿਹੜੀ ਸਮਾਰਕ ਇੱਥੇ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਇਸ ਸਮਾਰਕ ਨੂੰ ਦੇਖਣ ਦੇ ਲਈ ਆਉਂਦੇ ਨੇ ਤੇ ਇੱਕ ਤੁਸੀਂ ਦੇਖ ਸਕਦੇ ਹੋ ਜੋਤ ਵੀ ਇੱਥੇ ਜਗਦੀ ਹੈ, ਜੋ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜੋਤ ਜਿਹੜੀ ਜਗਦੀ ਰਹਿੰਦੀ ਹੈ ਹਮੇਸ਼ਾ, ਉਹ ਸ਼ਹੀਦਾਂ ਦੀ ਯਾਦ ਦੇ ਵਿੱਚ ਚੱਲਦੀ ਹੈ। ਤੇ ਇੱਥੇ ਅਸੀਂ ਗੱਲ ਕਰ ਲਈਏ, ਮੁਸਲਮਾਨ ਭਾਈਚਾਰਾ ਵੀ ਸਾਡਾ ਇੱਥੇ ਆਉਂਦਾ ਹੈ, ਸਿੱਖ ਭਾਈਚਾਰੇ ਵੀ ਆਉਂਦੇ ਨੇ, ਸਾਰੇ ਹੀ ਜਿਹੜੇ ਲੋਕ ਇੱਥੇ ਸਮਾਰਕ ਨੂੰ ਦੇਖਣ ਦੇ ਲਈ ਆਉਂਦੇ ਨੇ। ਜੇ ਅਸੀਂ ਇਤਿਹਾਸ ਦੀ ਗੱਲ ਕਰ ਲਈਏ ਤਾਂ ਵੱਖ-ਵੱਖ ਲੋਕਾਂ ਵੱਲੋਂ, ਵੱਖ-ਵੱਖ ਸਿੰਘਾਂ ਵੱਲੋਂ ਵੱਖ-ਵੱਖ ਜਿਹੜੇ ਸ਼ਹੀਦੀਆਂ ਦਿੱਤੀਆਂ ਗਈਆਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਜਿਨ੍ਹਾਂ ਨੇ ਯੋਗਦਾਨ ਪਾਇਆ, ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ ਤੇ ਬਹੁਤ ਸਾਰੇ ਲੋਕਾਂ ਦੀਆਂ ਸ਼ਹੀਦੀਆਂ ਹੋਈਆਂ ਸੀ, ਬਹੁਤ ਸਾਰੇ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਸੀ ਤੇ ਵੱਧ ਚੜ੍ਹ ਕੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣੇ ਜੀਵਨ ਦਾ ਯੋਗਦਾਨ ਪਾਇਆ, ਆਪਣੇ ਜਿਹੜੇ ਸਵਾਸਾਂ ਦਾ ਯੋਗਦਾਨ ਪਾਇਆ ਸੀ। ਇਸੇ ਤਰ੍ਹਾਂ ਦਾ ਜਿਹੜਾ ਯੋਗਦਾਨ ਹੈ ਸਤਿਗੁਰ ਰਾਮ ਸਿੰਘ ਜੀ ਵੱਲੋਂ ਜਿਹੜੇ ਇੱਕ ਯੋਗਦਾਨ ਜਿਹੜਾ ਪਾਇਆ ਗਿਆ, ਉਹਨਾਂ ਵੱਲੋਂ ਜਿਹੜੀ ਕੂਕੇ ਲਹਿਰ ਚੱਲੀ ਸੀ ਉਸ ਵਿੱਚ ਛਿਆਹਠ ਦੇ ਕਰੀਬ ਜਿਹੜੇ ਸਿੰਘ ਉਦੋਂ ਸ਼ਹੀਦ ਹੋਏ ਸੀ, ਨਾਮਧਾਰੀ ਸਿੰਘ ਸ਼ਹੀਦ ਹੋਏ ਸਨ, ਉਹਨਾਂ ਨੇ ਵੀ ਆਪਣੇ ਜਿਹੜਾ ਇੱਕ ਅਹਿਮ ਯੋਗਦਾਨ ਪਾਇਆ ਦੇਸ਼ ਦੀ ਆਜ਼ਾਦੀ ਦੇ ਲਈ। ਤੁਸੀਂ ਸਾਡੇ ਨਾਲ ਜੁੜੇ ਹੋ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਧ, ਨਾਲ ਕੈਮਰਾਮੈਨ ਪ੍ਰਿੰਸ ਕੁਮਾਰ।